ਜਾ ਕੈ ਮਨਿ ਗੁਰ ਕੀ ਪਰਤੀਤਿ, ਤਿਸ ਜਨ ਆਵੈ ਹਰਿ ਪ੍ਰਭ ਚੀਤਿ।
ਜਾ ਕੈ ਮਨ ਗੁਰ ਕੀ ਪ੍ਰਤੀਤ, ਜਿਹਦੇ ਮਨ ਵਿੱਚ ਇਹ ਜਿਹੜਾ ਗੁਰਬਾਣੀ ਦਾ ਗਿਆਨ ਹੈ, ਇਹਦਾ ਭਰੋਸਾ ਆ ਜਾਵੇ। ਪ੍ਰਤੀਤ, ਜੇ ਇਹਨਾਂ ਗੱਲਾਂ ਦਾ ਭਰੋਸਾ ਕੋਈ ਕਰ ਗਿਆ ਜੋ ਕਹੀਆਂ ਜਾ ਰਹੀਆਂ ਨੇ,
ਤਿਸ ਜਨ ਆਵੈ,
ਜਿਹੜਾ ਗਿਆਨ ਕਰਾਇਆ ਜਾ ਰਿਹਾ ਹੈ, ਜੋ ਵਿਆਖਿਆ ਹੋ ਰਹੀ ਹੈ ਗੁਰਬਾਣੀ ਦੀ, ਜਿਹਨੂੰ ਇਹਦੇ ਤੇ ਭਰੋਸਾ ਆ ਗਿਆ, ਜੇ ਇਹਦੇ ਤੇ ਪ੍ਰਤੀਤ ਕਰ ਗਿਆ, ਕਰ ਜਾਵੇ ਕੋਈ, ਤਿਸ ਜਨ ਆਵੇ ਪਰ ਸ਼ਬਦ ਗੁਰੂ ਉਹਦੇ ਹਿਰਦੇ 'ਚ ਪ੍ਰਗਟ ਹੋ ਜੂ।
ਤਿਸ ਜਨ ਹਰਿ ਪ੍ਰਭ ਚੀਤ।
ਇਹ ਤੋਂ ਉੱਚੀ ਅਵਸਥਾ ਹੀ ਕੋਈ ਨਹੀਂ। ਹੁਣ ਭਰੋਸਾ ਤੇ ਗੱਲ ਖੜੀ ਹੈ। ਇਹ ਕੋਈ ਕੰਮ ਹੀ ਨਹੀਂ ਹੈ ਕਿ ਮਿਰਤਕ ਕੋ ਜਿਵਾਲਣ ਹਾਰੇ ਆਪੇ ਹੈ। ਕੀ ਭਰੋਸਾ ਹੋਊ ਇਸ ਗੱਲ ਦਾ? ਤੂੰ ਮਿਰਤਕ ਕੋ ਜਿਵਾਲਣ ਹਾਰੇ ਭਰੋਸਾ ਹੈ। ਜਿੱਦਣ ਇਹ ਭਰੋਸਾ ਹੋ ਗਿਆ ਤਿਸ ਜਨ ਆਵੇ ਹਰ ਪ੍ਰਭ ਚੀਤ, ਤੇ ਹਰ ਪ੍ਰਭ ਵਿੱਚ ਆਉਣਾ, ਹੋਰ ਕੀ ਹੋ ਗਿਆ? ਬਾਕੀ ਤਾਂ ਤੂੰ ਆਪ ਹੀ ਹੈ।
ਪਰ ਪ੍ਰਵਾਨ ਹੀ ਨਹੀਂ ਕਰਦਾ। ਸਤਮੇ ਸਤ ਕਰ ਵਾਚਾ ਜਨ ਆਤਮ ਰਾਮ ਲਿਓ ਪ੍ਰਵਾਨ, ਪ੍ਰਵਾਨ ਕਰਦੇ ਨਹੀਂ,
ਹਾਂ, ਪਰਵਾਹ ਨਹੀਂ ਕਰਦਾ। ਸਵਾਲ ਇਹ ਪ੍ਰਵਾਨ ਡਰਪੋਕ ਹੈ, ਡਰਦਾ, ਡਰਾਇਆ ਹੋਇਆ,
ਇਹਨੇ ਡਰਾਇਆ ਜ਼ਿਆਦਾ ਹੋਇਆ।
ਡਰਾਇਆ ਜ਼ਿਆਦਾ ਹੋਇਆ, ਡਰਿਆ ਹੋਇਆ, ਭਰੋਸਾ ਨਹੀਂ ਕਰਦਾ। ਤਿਸ ਜਨ ਆਵੇ ਹਰ ਪ੍ਰਭ ਚੀਤ।
ਹਰ ਪ੍ਰਭ ਚੀਤ।
ਦੇਖੋ, ਇਹ ਤਾਂ ਬ੍ਰਹਮ ਗਿਆਨੀ ਹੈ, ਬ੍ਰਹਮ ਗਿਆਨੀ ਹੈ। ਜੇ ਆ ਗਿਆਨ ਤੇ ਭਰੋਸਾ ਕਰ ਗਿਆ, ਬ੍ਰਹਮ ਗਿਆਨੀ ਹੈ। ਉਹ ਮਹੇਸ਼ਰ ਬ੍ਰਹਮ ਗਿਆਨੀ ਨੂੰ ਖੋਜਦਾ, ਮਹੇਸ਼ਰ ਤੋਂ ਡਰਦਾ। ਲੈ ਦੱਸੋ, ਸ਼ੇਰ ਡਰਦਾ, ਦੇਖਤ ਕੁਤਰਾ ਲੈ ਗਈ ਬਿਲਾਈ। ਉਹ ਕੁੱਤੇ ਨੂੰ ਬਿੱਲੀ ਲੈ ਗਈ ਚੱਕ ਕੇ। ਹਾਲਾਂਕਿ ਕੁੱਤਾ ਜਦ ਭੌਂਕਣਾ ਬਿੱਲੀ ਨੇ ਤਾਂ ਛਾਲਾਂ ਮਾਰ ਕੇ ਚੜ੍ਹ ਜਾਣਾ ਪੇੜ ਤੇ। ਇਹ ਘਰ ਕੀ ਬਿਲਾਈ ਅਵਰ ਸਿਖਾਈ ਮੂਸਾ ਦੇਖ ਡਰਾਈ ਰੇ। ਇਹਨੂੰ ਐਸੀ ਸਿੱਖਿਆ ਦਿੱਤੀ ਤਾਂ ਚੂਹੇ ਤੇ ਡਰਦੀ ਹੈ ਬਿੱਲੀ ਹੁਣ। ਡਰਾਤਾ ਇਹਨੂੰ,
ਸਿੱਖਿਆ ਹੋਰ ਦੇਤੀ ਅਵਰ ਸਿਖਾਈ।
ਸਿੱਖਿਆ ਇਹ ਉਲਟੀ ਦਿੱਤੀ ਹੋਈ ਆ, ਹੋਰ ਕੁਝ ਨਹੀਂ। ਜੇ ਉਲਟੀ ਸਿੱਖਿਆ ਨਾ ਦਿੰਦੇ, ਸੰਤਾਂ ਦੇ ਚੇਲੇ ਕਦੋਂ ਬਣਦੇ ਤੇ ਸਿੱਖ? ਇਹ ਤਾਂ ਬਾਗੀ ਕੀਤੇ ਨੇ ਸੰਤਾਂ ਤੋਂ। ਫਿਰ ਤਾਂ ਕੋਈ ਬਾਲਣ ਹਾਰ ਕਹਿ ਕੇ 10 ਬਾਗੀ ਕਰਦੇ ਸਾਰੇ ਸੰਤਾਂ ਨੂੰ।
ਭਗਤ ਭਗਤ ਸੁਣੀਏ ਤਿਹੁ ਲੋਏ, ਜਾ ਕੇ ਹਿਰਦੇ ਏਕੋ ਹੋਏ।
ਓਏ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸ਼ਿਵਜੀ ਮਾਰੇ ਸਕਦਾ ਨਾ, ਇਹ ਜਿਉਂਦਾ ਕਰਨ ਵਾਲਾ। ਫਿਰ ਜਿਉਂਦਾ ਕਰਨ ਵਾਲਾ ਬਲਵਾਨ ਹੈ ਮਾਰਨ ਵਾਲਾ?
ਇਹ ਤਾਂ ਮਿਰਤਕ ਕੋ ਜਵਾਲਣ ਹਾਰ ਹੈ।
ਸ਼ਿਵਜੀ ਜਿਉਂਦਾ ਨਹੀਂ ਕਰ ਸਕਦਾ, ਮਾਰ ਸਕਦਾ। ਤੇ ਮਾਰ ਤਾਂ ਬਿੱਲੀ ਚੂਹੇ ਨੂੰ ਦਿੰਦੀ ਹੈ, ਉਹ ਵੀ ਸ਼ਿਵਜੀ ਦਾ ਅਵਤਾਰ ਹੋ ਗਈ।
ਜਿਹਨੇ ਜਾਨਵਰ ਇੱਕ ਦੂਏ ਨੂੰ ਮਾਰਦੇ ਨੇ, ਸ਼ਿਵ ਜੀ ਦੇ ਅਵਤਾਰ ਨੇ, ਉਹ ਤਾਂ ਬਹੁਤ ਹੋ ਗਏ ਫਿਰ। ਜਵਾਲਣਹਾਰ ਕੋਈ ਨਹੀਂ ਹੈ, ਜਵਾਲਣਹਾਰ ਇੱਕੋ ਹੀ ਹੈ। ਫਿਰ ਤਾਂ ਕੋਈ ਜਵਾਲਣਹਾਰ ਨਹੀਂ ਕੋਈ ਹੈ, ਜਵਾਲਣਹਾਰ ਇਹ ਆਪ ਹੈ।
ਭਗਤ ਭਗਤ ਸੁਣੀਏ ਤਿਹੁ ਲੋਏ, ਜਾ ਕੈ ਹਿਰਦੈ ਏਕੋ ਹੋਏ।
ਭਗਤ ਭਗਤ ਸੁਣੀਏ ਤਿਹੁ ਲੋਏ, ਤਿੰਨੇ ਲੋਕਾਂ ਦੇ ਵਿੱਚ ਭਗਤ ਭਗਤ
ਕਰ ਵੱਜਿਆ ਚੋ ਜੱਗਾਂ ਦੇ ਵਿੱਚ ਜਮਰੇਟਾ।
ਭਗਤ ਭਗਤ ਦਾ ਇਹ ਡੰਕਾ ਵੱਜ ਜਾਣਾ ਇਹਦਾ ਤਿੰਨਾਂ ਲੋਕਾਂ 'ਚ। ਜਿੱਦਣ ਇਹਨੇ ਮੰਨ ਲਈ ਇਹ ਬਾਣੀ, ਉਦਣ ਹੀ ਵੱਜ ਜਾਣਾ ਡੰਕਾ।
ਜਾ ਕੇ ਹਿਰਦੈ ਇੱਕੋ ਹੋਏ।
ਬਸ ਜਿਹਦੇ ਹਿਰਦੇ 'ਚ ਇੱਕ ਤੇ ਇੱਕ ਹੋ ਗਿਆ, ਮਨ ਨਹੀਂ ਮੰਨਦਾ, ਜਿੱਦਣ ਮਨ ਮੰਨ ਗਿਆ ਇੱਕ ਹੋ ਜਾਣਾ।
ਜਾ ਕੇ ਹਿਰਦੈ ਏਕੋ ਹੋਏ,
ਭਗਤ ਭਗਤ ਦੁਨੀਆ ਤੇ ਹੈ।
ਤਿੰਨਾਂ ਲੋਕ ਆ ਲੋਕ ਤੇ ਤਿੰਨਾਂ ਲੋਕਾਂ ਦੇ ਵਿੱਚ
ਉਹਨਾਂ ਲੋਕਾਂ ਦੇ
ਜਾ ਕੇ ਹਿਰਦੈ ਏਕੋ ਹੋਏ,
ਜਿਹਦਾ ਹਿਰਦੇ 'ਚ ਇੱਕ ਹੋ ਗਿਆ, ਇੱਕ ਰਹਿ ਗਿਆ।
ਇੱਕ ਹੋ ਗਿਆ।
ਜਿਹਦੇ ਹਿਰਦੇ 'ਚ ਇੱਕ ਬਣ ਕੇ ਆਪ ਰਹਿ ਗਿਆ, ਏਕ ਰਹਿਆ ਤਾਂ ਏਕੋ ਜਾਣਿਆ, ਉਦੋਂ ਪੂਰਨ ਬ੍ਰਹਮ ਹੋ ਗਿਆ ਹੈ ਆਪੇ।
ਉਹ ਜਾਣਿਆ।
ਹੁਣ ਤਾਂ ਫਿਰ ਬਾਕੀ ਕੀ ਰਹਿ ਗਿਆ?
ਬਾਕੀ ਰਹਿ ਗਿਆ।
ਕੁਝ ਵੀ ਨਹੀਂ ਰਿਹਾ।
ਸੱਚ
ਹਾਂ,
ਕਰਦਾ ਤੁਹਾਨੂੰ
ਕਰਨੀ ਸੱਚ ਕਰਨੀ ਸੱਚ ਤਾ ਕੀ ਰਹਿਤ,
ਇਹਦੀ ਕਰਨੀ ਕੀ ਹੈ? ਸੱਚ ਜੋ ਕਰੂ ਆਪ ਸੱਤ
ਕੀਆ ਸਭ ਸੱਚ।
ਉਹੀ ਹੈ ਫਿਰ, ਆਪ ਸੱਤ ਕੀ ਹੈ ਸਭ ਸੱਤ ਉਹੀ ਹੋ ਗਿਆ ਫਿਰ।
ਸੱਚ ਕਰਨੀ ਸੱਚ ਤਾ ਕੀ ਰਹਿਤ, ਸੱਚ ਤਾ ਕੀ ਰਹਿਤ।
ਇਹਦੀ ਕਰਨੀ ਸੱਚ ਹੋ ਗਈ ਹੁਣ। ਸੱਚ ਰਹਿਤ ਹੈ, ਰਾਜਨਾ ਮਰਿਆਦਾ ਨਹੀਂ, ਸੱਚ ਰਹਿਤ ਹੈ। ਮਰਿਆਦਾ ਹੁੰਦੀ ਹੈ ਝੂਠਿਆਂ ਦੀ, ਮਰਿਆਦਾ ਹੁੰਦੀ ਹੈ ਮੰਦਰ ਵਾਲਿਆਂ ਦੀ, ਝੂਠ ਵਾਲਿਆਂ ਦੀ, ਮੂਰਤੀ ਪੂਜਾ ਵਾਲਿਆਂ ਦੀ। ਮੂਰਤੀ ਪੂਜਾ ਦੀ ਮਰਿਆਦਾ, ਆਦਿ ਸੱਚ ਵਾਲਿਆਂ ਦੀ ਸੱਚ ਰਹਿਤ, ਮੂਰਤੀ ਪੂਜਾ ਵਾਲਿਆਂ ਦੀ ਕੂੜ ਰਹਿਤ।
ਸੱਚ ਹਿਰਦੈ ਸਤਮੁਖ ਕਹਿਤ,
ਸੱਚ ਹਿਰਦੇ ਸੱਚੇ ਹਿਰਦੇ ਵਿੱਚ ਹੈ।
ਸਤਮੁਖ ਕਹਿਤ, ਸਤੀ ਮੁਖ ਕਹਿਤ,
ਸੱਤੀ ਮੁਖ ਕਹਿਤ, ਸਤੀ ਇਹ ਲਫ਼ਜ਼ ਹੈ।
ਸਤੀ ਮੁਖ,
ਬੁੱਧੀ ਜਿਹੜੀ ਹੈ ਸੱਚ ਬੋਲਦੀ ਹੈ ਮੁਖ ਤੋਂ।
ਸਤੀ ਮੁਖ ਕਹਿਤ, ਸੱਚ ਹਿਰਦੈ ਸਤੀ ਮੁਖ ਕਹਿਤ।
ਸਤੀ ਮੁਖ ਕਹਿਤ, ਉਹ ਸੱਚ ਨੂੰ ਹੀ ਸਤੀ ਬਿਆਨ ਕਰਦੀ ਹੈ ਹਿਰਦੇ ਚੋਂ। ਜੋ ਬਿਆਨ ਹੈ ਉਹਦਾ ਕਰ ਰਹੀ ਬੁੱਧ, ਬੋਲ ਰਹੀ ਉਹ ਵੀ ਸੱਤ।
ਸਾਚੀ ਦ੍ਰਿਸ਼ਟੀ ਸਾਚਾ ਆਕਾਰ,
ਸਾਚੀ ਦ੍ਰਿਸ਼ਟੀ ਹੈ ਬੁੱਧ, ਸੱਚੀ ਹੈ।
ਸਾਚਾ ਆਕਾਰ।
ਆਕਾਰ ਵੀ ਉਹਦਾ ਸੱਚ ਹੈ। ਆਕਾਰ ਕੀ ਹੈ? ਆਕਾਰ ਉਹਦੇ ਚ ਜੋਤ ਹੈ, ਆਕਾਰ
ਬਿਨਾਂ ਦਾ
ਤੱਤੇ ਆਕਾਰ ਹੈ, ਤੱਤ ਆਕਾਰ ਹੈ। ਸੱਚ
ਸੱਚ ਵਰਤੇ ਸਾਚਾ ਪਾਸਾਰ,
ਸੱਚ ਵਰਤੇ, ਸੱਚ ਨਾਲੇ ਵਰਤੈ, ਸੱਚੇ ਵਰਤਣਾ, ਖਾਣਾ ਪੀਣਾ ਪਹਿਣਾ ਸੱਚ ਹੈ।
ਸਾਚਾ ਪਾਸਾਰ,
ਪਸਾਰਾ ਵੀ ਉਹਦਾ ਆਪਣਾ ਜੋ ਸੱਚ ਦਾ, ਸਰੀਰ ਦਾ ਨਹੀਂ ਪਸਾਰਾ, ਮਾਇਆ ਦਾ ਕੋਈ ਪਸਾਰਾ ਨਹੀਂ, ਮਾਇਆ ਦਾ ਕੋਈ ਪਸਾਰਾ ਨਹੀਂ ਉਹਦਾ।
ਸਾਚਾ ਪਾਸਾਰ।
ਪਾਰ
ਸੰਸਾਰ ਵਿੱਚ ਕੋਈ ਪਸਾਰਾ ਨਹੀਂ, ਸੱਚਖੰਡ ਵਿੱਚ ਪਸਾਰਾ ਉਹਦਾ। ਉਹਦਾ ਸਾਰਾ ਕਨੈਕਸ਼ਨ ਹੈ ਹੀ ਸੱਚਖੰਡ ਵਿੱਚ। ਜੇ ਸਰੀਰ ਬਣ ਗਈ, ਦੇਖੋ ਪਸਾਰ ਕੀ ਹੈ, ਇਹ ਬਿਲਕੁਲ ਰਾਈ ਦਸਵੇਂ ਭਾਏ ਤੇ ਇਕੱਠਾ ਹੋ ਕੇ ਮਨ ਪਰਲੇ ਪਾਸੇ ਲੰਘਿਆ ਸੱਚਖੰਡ, ਚਾਹੇ ਸੁਨਕਾ ਘਾਟ ਤੱਕ ਪਰਲੇ ਪਾਸੇ ਗਿਆ, ਪਸਾਰਾ ਹੁਣ ਪਰਲੇ ਪਾਸੇ ਹੁਣ
ਉਹ ਸਾਚਾ ਪਸਾਰਾ।
ਹਾਂ, ਪਰਲੇ ਪਾਸੇ ਪਸਾਰਾ ਹੋਣਾ। ਉਹ ਜਿਹੜਾ ਹੈ ਨਾ ਜੰਮਿਆ ਪੇੜ, ਜੰਮ ਕੇ ਜਿਵੇਂ ਨਿਕਲ ਜਾਂਦੀ ਹੈ ਤੂਈ, ਐ ਉੱਪਰ ਨਿਕਲ ਗਈ, ਇੱਥੋਂ ਟਾਹਣੇ ਉਧਰ ਫੁੱਟਣੇ ਨੇ ਸੱਚਖੰਡ ਦੇ ਵਿੱਚ।
ਆਪੇ ਜ਼ਮੀਨ 'ਚ ਨਹੀਂ ਪਸਾਰਾ ਉਹਦਾ ਆਕਾਸ਼ 'ਚ ਹੁੰਦਾ ਦਰਖਤ ਦਾ ਜਿਵੇਂ ਬਾਹਰ।
ਪਕਾ ਕੇ ਹੋਊਗਾ ਪਸਾਰਾ, ਹੋਰ ਕਿੱਥੇ ਹੋਊਗਾ?
ਹਾਂਜੀ। ਪਾਰ ਬ੍ਰਹਮ ਜਿਨੀ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚੀ ਸਮਾਤਾ।
ਪਾਰ ਬ੍ਰਹਮ ਜਿਨ ਸੱਚ ਕਰ ਜਾਤਾ।
ਪਾਰ ਬ੍ਰਹਮ ਜਿਨੀ ਸੱਚ ਕਰ ਜਾਤਾ,
ਹੁਣ ਪਾਰ ਬ੍ਰਹਮ ਨੂੰ ਹੀ ਸੱਚ ਕਿਹਾ ਹੋਇਆ ਇੱਥੇ। ਜਿਹੜਾ ਪਾਰ ਬ੍ਰਹਮ ਹੈ ਉਹੀ ਸੱਚ ਹੈ ਅਸਲ 'ਚ।
ਸੱਚ
ਜਿਹਨੇ ਇਹ ਜਾਣ ਲਿਆ ਵੀ ਪਾਰ ਬ੍ਰਹਮ ਸੱਚ ਇੱਕੋ ਹੀ ਗੱਲ ਹੈ,
ਸੱਚ ਜੋਤ ਦਾ ਸੱਚ ਆਤਮਾ।
ਜਾਤਾ ਨਾਨਕ ਤਿਨ ਕੇ
ਨਾਨਕ ਸੋ ਜਨ ਸੱਚ ਸਮਾਤਾ, ਸੱਚ ਹੀ ਸਮਾਤਾ।
ਨਾਨਕ ਸੋ ਜਨ ਸੱਚ। ਨਾਨਕ ਕਹਿੰਦਾ ਉਹ ਜਨ ਜਿਹੜਾ ਸੱਚਖੰਡ ਵਿੱਚ ਸਮਾ ਗਿਆ। ਸੱਚਖੰਡ ਵਿੱਚ ਸੱਚੇ ਸੱਚ ਹੈ ਪਿਓਰ। ਸੱਚ ਸਮਾਤਾ ਦਾ ਮਤਲਬ, ਸੱਚ ਸਮਾਤਾ ਦਾ ਮਤਲਬ ਸੱਚਖੰਡ ਵਿੱਚ ਸਮਾ ਗਿਆ, ਸੁਖ ਸਾਗਰ ਵਿੱਚ ਸਮਾ ਗਿਆ, ਸੱਚ ਸਮਾਤਾ।
ਉੱਥੇ ਸੱਚਾ ਹੀ ਸੱਚ ਨਿਬੜੇ।